ਸਤਨਾਮ ਵਾਹਿਗੁਰੂ ਸਾਹਿਬ ਜੀ। ਵੈਸਾਖ ਤੀਰਨ ਕਿਉ ਵਾਢਿਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵੈਸਾਖ ਧੀਰਨ ਕਿਉ ਵਾਢਿਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਤਣਾ, ਹਰਿ ਅਬਿਨਾਸੀ ਓਹ। ਪਲਚ ਪਲਚ ਸਗਲੀ ਮੋਈ, ਝੂਠੇ ਧੰਦੇ ਮੋਹ। ਏਕ ਹਰ ਕੇ ਨਾਮ ਬਿਨ ਅੱਗੇ ਲਈ ਹੈ ਖੋਹ। ਦੋਏ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨਾ ਕੋਏ। ਪ੍ਰੀਤਮ ਚਰਣੀ ਜੋ ਲਗੇ, ਤਿਨ ਕੇ ਨਿਰਮਲ ਸੋਏ। ਨਾਨਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੇ ਹਰ ਸੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੇ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਵੈਸਾਖ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮੇਰਾਂ ਦੇ ਦਾਤੇ ਪੰਚਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਕਲਯੁਗ ਜੀਵਾਂ ਵਾਸਤੇ ਮਾਝ ਰਾਗ ਦੇ ਅੰਦਰ ਬਾਰਾਂ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ। ਅੱਜ ਦੂਜਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ, ਵੈਸਾਖ ਦਾ ਮਹੀਨਾ। ਵੈਸਾਖ ਦੇ ਮਹੀਨੇ ਦੇ ਵਿੱਚ ਸਤਿਗੁਰੂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲੋਂ ਜਿਹੜੇ ਜੀਵ ਜੀਵ ਰੂਪੀ ਇਸਤਰੀ ਵਿਛੜੀ ਹੋਈ ਹੈ, ਉਹਨਾਂ ਦਾ ਜ਼ਿਕਰ ਕਰਦੇ ਹਨ। ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਵੈਸਾਖ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਕਿਸ ਤਰ੍ਹਾਂ ਧੀਰਜ ਰੱਖਣਗੀਆਂ, ਕਿਸ ਤਰ੍ਹਾਂ ਧੀਰਜ ਧਰਨਗੀਆਂ, ਜਿਹੜੇ ਆਪਣੇ ਪਤੀ ਪਰਮੇਸ਼ਰ ਤੋਂ ਜਿਨ੍ਹਾਂ ਨੂੰ ਵਿਛੋੜਾ ਪਿਆ ਹੋਇਆ ਹੈ। ਕਿਉਂਕਿ ਵੈਸਾਖ ਦੇ ਮਹੀਨੇ ਦੇ ਵਿੱਚ ਫਸਲਾਂ ਪੱਕਦੀਆਂ ਹਨ, ਹਰ ਇੱਕ ਨਰ ਨਾਰੀ ਝੂਮਦਾ ਹੈ, ਹਰ ਪਾਸੇ ਖੁਸ਼ੀ ਦਾ ਮਾਹੌਲ ਹੈ। ਵੈਸਾਖ ਦੇ ਮਹੀਨੇ ਦੇ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਉਹ ਜੀਵ ਰੂਪੀ ਇਸਤਰੀਆਂ ਕਿਸ ਤਰ੍ਹਾਂ ਧੀਰਜ ਧਰਨਗੀਆਂ ਜਿਨ੍ਹਾਂ ਦਾ ਵਿਛੋੜਾ ਪਤੀ ਪਰਮੇਸ਼ਰ ਨਾਲੋਂ ਪਿਆ ਹੋਇਆ ਹੈ। ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਹ। ਹਰੀ ਅਕਾਲ ਪੁਰਖ ਪਰਮਾਤਮਾ ਉਹ ਅਸਲੀ ਸੱਜਣ ਜਿਹੜਾ ਅਸਲੀ ਸਾਥੀ ਹੈ, ਉਹਨੂੰ ਭੁੱਲ ਕੇ ਤੇ ਮਾਇਆ ਦੀ, ਸੰਸਾਰ ਦੀ ਮਾਇਆ ਜਿਹੜੀ ਇਹਦਾ ਮੋਹ ਚਿਮੜਿਆ ਹੋਇਆ ਹੈ, ਹਰ ਸਾਜਨ ਪੁਰਖ ਵਿਸਾਰ ਕੇ, ਹਰੀ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਕੇ ਲੱਗੀ ਮਾਇਆ ਤੋਂ। ਮਾਇਆ ਦੀ ਲਾਲਸਾ, ਸੰਸਾਰ ਦੀ ਮਾਇਆ ਦੀ ਮਾਇਆ ਦਾ ਮੋਹ ਚਿਮੜਿਆ ਹੋਇਆ ਹੈ, ਉਸ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਭੁੱਲੀ ਬੈਠੇ ਹਾਂ। ਤੇ ਜਿਹੜੀ ਮਾਇਆ ਦੇ ਨਾਲ ਅਸੀਂ ਪਿਆਰ ਪਾਇਆ ਹੈ, ਉਹ ਮਾਇਆ ਇਕੱਲੀ ਧਨ ਨਹੀਂ। ਉਹ ਅਗਲੀ ਪੰਕਤੀ ਸਤਿਗੁਰ ਕਹਿੰਦੇ ਨੇ, ਪੁੱਤਰ ਕਲੱਤਰ ਨਾ ਸੰਗ ਧਨਾ। ਇਹ ਸਾਰੀ ਮਾਇਆ ਹੈ, ਭਾਵੇਂ ਪੁੱਤਰ ਬੱਚੇ ਹੋਣ, ਸੰਤਾਨ ਹੋਵੇ, ਕਲੱਤਰ ਕਹਿੰਦੇ ਇਸਤਰੀ ਨੂੰ, ਭਾਵੇਂ ਪਰਿਵਾਰ ਹੋਵੇ, ਇਸਤਰੀ ਹੋਵੇ, ਭਾਵੇਂ ਧਨ ਦੌਲਤ ਹੋਵੇ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਸੱਚਾ ਸਾਥੀ ਨਹੀਂ, ਨਾ ਹੀ ਕੋਈ ਬਣਦਾ ਹੈ, ਨਾ ਕਿਸੇ ਨੇ ਬਣਨਾ ਹੈ। ਅਬਨਾਸੀ ਉਹ ਅਕਾਲ ਪੁਰਖ ਪਰਮਾਤਮਾ ਜਿਹਦਾ ਕਦੀ ਨਾਸ ਨਹੀਂ ਹੋਇਆ। ਪੁੱਤਰ ਕਲੱਤਰ ਨਾ ਸੰਗ ਧਨਾ, ਹਰ ਅਬਨਾਸੀ ਹੋ, ਉਹ ਹਰੀ ਅਕਾਲ ਪੁਰਖ ਪਰਮਾਤਮਾ ਸੱਚਾ ਸਾਥੀ ਹੈ। ਪਲਚ ਪਲਚ ਸਗਲੀ ਮੋਈ ਝੂਠੇ ਧੰਦੇ ਮੋਹ।
ਪਲ ਚ ਪਲ ਸਾਰੀ ਖਲਕਤ ਖੁਆਰ ਹੋ ਹੋ ਕੇ ਝੂਠੇ ਧੰਦਿਆਂ ਦੇ ਵਿੱਚ, ਝੂਠੇ ਧੰਦਿਆਂ ਦੇ ਮੋਹ ਦੇ ਵਿੱਚ ਖੁਆਰ ਹੋਈ ਹੋਈ ਹੈ। ਏਕ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ। ਸਿਰਫ ਇੱਕੋ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ ਜਿਹੜਾ ਇੱਥੇ ਅਤੇ ਅੱਗੇ ਵੀ ਸੱਚਾ ਸਹਾਈ ਹੁੰਦਾ ਹੈ, ਸਾਥੀ ਬਣਦਾ ਹੈ। ਉਸ ਤੋਂ ਇਲਾਵਾ ਸਾਰਾ ਕੁਛ ਇੱਥੇ ਹੀ ਰਹਿ ਜਾਂਦਾ। ਏਕ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ, ਦੋਏ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨਾ ਕੋਇ। ਪਰਮੇਸ਼ਰ ਨੂੰ ਵਿਸਾਰ ਕੇ, ਪਰਮਾਤਮਾ ਨੂੰ ਭੁੱਲ ਕੇ ਵਿਗੁਚਣਾ ਪਏਗਾ, ਔਖਾ ਹੋਣਾ ਪਏਗਾ। ਤੇ ਹਰੀ ਅਕਾਲ ਪੁਰਖ ਪਰਮਾਤਮਾ ਤੋਂ ਬਿਨਾਂ, ਉਸ ਤੋਂ ਇਲਾਵਾ ਹੋਰ ਕੋਈ ਨਹੀਂ ਜਿਹੜਾ ਲੋਕ ਅਤੇ ਪਰਲੋਕ ਦਾ ਸੱਚਾ ਸਾਥੀ ਹੋਏ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਜਿਹੜੇ ਜੀਵ ਅਕਾਲ ਪੁਰਖ ਪਰਮਾਤਮਾ ਦੇ ਚਰਨੀ ਢਹਿ ਪਏ ਹਨ, ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਪਏ ਹਨ, ਉਹਨਾਂ ਦੀ ਸੋਏ ਕਹਿੰਦੇ ਵਡਿਆਈ, ਉਹਨਾਂ ਦੀ ਨਿਰਮਲ, ਉਹਨਾਂ ਦੀ ਚੰਗੀ ਵਡਿਆਈ, ਉਹਨਾਂ ਦੀ ਦਰਗਾਹ ਦੇ ਵਿੱਚ ਵੀ ਵਡਿਆਈ ਹੁੰਦੀ, ਸੋਭਾ ਪਾਉਂਦੇ ਹਨ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ, ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਮੇਰੀ ਬੇਨਤੀ ਹੈ, ਮੇਰੀ ਅਰਦਾਸ ਹੈ, ਮੇਰੀ ਪ੍ਰਾਰਥਨਾ ਹੈ, ਮੈਨੂੰ ਮਿਲੋ, ਮੈਨੂੰ ਰਜ ਕੇ ਦਰਸ਼ਨ ਦਿਓ, ਮੈਨੂੰ ਰਜ ਕੇ ਮਿਲਾਪ ਆਪਣਾ ਕਰਾਓ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਵਿਸਾਖ ਦਾ ਮਹੀਨਾ ਤਾਂ ਹੀ ਸੋਹਣਾ ਹੈ, ਤਾਂ ਹੀ ਸੁੰਦਰ ਹੈ, ਤਾਂ ਹੀ ਸੁਹਾਏ ਮਾਨ ਬੀਤੇਗਾ, ਖੁਸ਼ੀਆਂ 'ਚ ਬੀਤੇਗਾ ਜਦੋਂ ਸੰਤ ਭੇਟੇ ਹਰ ਸੋਏ, ਜਦੋਂ ਗੁਰੂ ਦੇ ਚਰਨਾਂ ਦਾ ਮਿਲਾਪ ਹੋ ਗਿਆ, ਸਤਸੰਗ ਦਾ ਮਿਲਾਪ ਹੋ ਗਿਆ। ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।